रघुपति राघव राजा राम, पतित पावन सीताराम।
ਸੀਤਾਰਾਮ ਜੈ ਸੀਤਾਰਾਮ, ਭਜ ਮਨ ਪਿਆਰੇ ਸੀਤਾਰਾਮ।
ਸੀਤਾਰਾਮ ਜੈ ਸੀਤਾਰਾਮ, ਭਜ ਮਨ ਪਿਆਰੇ ਸੀਤਾਰਾਮ।
ਸੀਤਾਰਾਮ ਜੈ ਸੀਤਾਰਾਮ, ਭਜ ਮਨ ਪਿਆਰੇ ਸੀਤਾਰਾਮ।
सीताराम जय सीताराम,
ਚੱਲ ਇਹ ਫਾਇਦਾ ਸ਼ੋਰਟ ਤੋਂ ਬਣਾਉਣੇ ਅੱਜ, ਇਹ ਫਾਇਦਾ ਸ਼ੋਰਟ ਤੋਂ ਬਣਾਉਣੇ ਅੱਜ।
ਰਘੁਪਤੀ ਰਾਘਵ ਰਾਜਾ ਰਾਮ, ਪਤਿਤ ਪਾਵਨ ਸੀਤਾਰਾਮ।
ਰਾਘਵ ਰਾਜਾ।
भोग लगाऊंगा। का भोग लगाऊंगा। आएंगे, आएंगे। तालियां मार के जय हो प्रभु। जय श्री राम, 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 जय श्री राम।
ਜੈ ਸ਼੍ਰੀ ਰਾਮ।
ਸਪੀਕਰ ਚਾਹੀਦਾ ਇੱਕ।
ਜੈਕਾਰਾ ਵੀਰ ਬਜਰੰਗੇ।
ਕਿੱਧਰ ਜਾਣਾ? ਉੱਧਰ ਨੂੰ ਕਹਿੰਦੇ। ਲਾਈਟ ਲਿਆਣੀ ਸੀ, ਇੱਕ ਅੱਧਾ ਬੰਦਾ ਨਾਲ ਲੈ ਲੈਂਦਾ, ਉਹਨੂੰ ਲਾਈਟ ਲੈ ਕੇ ਤੁਰ ਪੈਣਾ ਦਾ। ਇਹਨਾਂ ਦਾ ਕੱਲ ਨੂੰ ਯਾਰ ਇਹਨੇ ਜਾਣਾ ਹੈ, ਕੱਲ ਨੂੰ ਦਾ ਸ਼ੋਭਾ ਯਾਤਰਾ ਵੀ ਤੁਹਾਨੂੰ ਕਰਨੀ ਪੈਣੀ।
ਕੱਲ ਨੂੰ ਕਰ ਲਓ। ਤੁਸੀਂ ਕਿੱਥੇ ਜਾਣਾ?
ਇਹਨੇ ਜਾਣਾ, ਇਹਨੂੰ ਵਿਆਹ ਹੈ।
ਜੈਕਾਰਾ ਬੋਲੋ ਜੈ ਸ਼੍ਰੀ ਰਾਮ।
ਕੈਮਰੇ ਦੇਖ ਕੇ ਜਾਣਾ, ਜੈਕਾਰੇ ਲਾ ਦੇ।
ਜੈਕਾਰਾ ਵੀਰ ਬਜਰੰਗੇ।
ਨਹੀਂ ਨਹੀਂ, ਏਦਾਂ ਹੀ ਲਾਉਂਦਾ ਰੋਜ਼।
ਮੈਂ ਇੱਧਰ ਨੂੰ ਆਇਆ, ਉਹ ਬੰਦੇ ਖੜੇ ਆ।
ਰਾਮ ਕ੍ਰਿਸ਼ਨ ਹਰੇ, ਰਾਮ ਕ੍ਰਿਸ਼ਨ ਹਰੇ। ਰਾਮ ਕ੍ਰਿਸ਼ਨ ਹਰੇ, ਰਾਮ ਕ੍ਰਿਸ਼ਨ ਹਰੇ। ਸ਼੍ਰੀ ਰਾਮ ਜੈ ਰਾਮ।
ਆਣ ਦੋ ਅੱਗੇ।
ਜੈ ਜੈ ਸ਼੍ਰੀ ਰਾਮ। ਜੈਕਾਰਾ ਏ ਵੀਰ ਬਜਰੰਗੇ।
ਅੱਜ ਰਜ ਰਜ ਦਰਸ਼ਨ ਪਾ ਲੋ ਜੀ, ਪ੍ਰਭਾਤ ਫੇਰੀ ਆਈ ਹੈ। ਪ੍ਰਭਾਤ ਫੇਰੀ ਆਈ ਹੈ, ਸ਼੍ਰੀ ਰਾਮ ਫੇਰੀ ਪਾਈ ਹੈ। ਪ੍ਰਭਾਤ ਫੇਰੀ ਆਈ।
ਪ੍ਰਸ਼ਾਦ ਹੈ ਕਿੱਥੇ ਹੈ?
ਜੈ ਜੈ ਸ਼੍ਰੀ ਰਾਮ। ਜੈਕਾਰਾ ਏ ਵੀਰ ਬਜਰੰਗੇ।
ਸਾਡੀ ਸੰਸਥਾ ਵੱਲੋਂ ਇਸ ਮਹਾਨ ਪਰਬ ਦੀਆਂ ਬਹੁਤ ਬਹੁਤ ਵਧਾਈਆਂ। 14 ਸਾਲ ਬਾਅਦ ਜਦ ਭਗਵਾਨ ਰਾਮ ਵਾਪਸ ਆਪਣੇ ਘਰ ਅਯੋਧਿਆ ਆਏ ਸੀ, ਤਾਂ ਸਾਰੇ ਲੋਕਾਂ ਨੇ ਰਲ ਕੇ ਦੀਵਾਲੀ ਦਾ ਤਿਉਹਾਰ ਮਨਾਇਆ ਸੀ ਤੇ ਇਸ ਵਾਰ ਭਗਵਾਨ ਰਾਮ 592 ਸਾਲ ਬਾਅਦ ਆਪਣੇ ਘਰ ਵਿੱਚ ਵਾਪਸ ਆ ਰਹੇ ਹਨ। ਇਸੀ ਮੌਕੇ ਦੇ ਉੱਤੇ ਇਹ ਜੋ ਤਿਉਹਾਰ ਹੈ, ਇਹ ਇੱਕ ਮਹਾਨ ਪਰਬ ਹੈ। ਸਾਰੇ ਹਿੰਦੁਸਤਾਨ ਦੇ ਵਿੱਚ ਬਹੁਤ ਹੀ ਖੁਸ਼ੀ, ਬਹੁਤ ਹੀ ਸ਼ਰਧਾ ਤੇ ਬਹੁਤ ਹੀ ਹਰਸ਼ੋੱਲਾਸ ਨਾਲ ਮਨਾਇਆ ਜਾ ਰਿਹਾ ਹੈ। ਇਸੀ ਕੜੀ ਦੇ ਵਿੱਚ ਅਸੀਂ ਅਨੰਦਪੁਰ ਸਾਹਿਬ ਦੇ ਵਿੱਚ ਅਨੰਦਪੁਰ ਸਾਹਿਬ ਦੀਆਂ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੈ, ਜਿਹਦੇ ਵਿੱਚ ਪਿਛਲੀ 17 ਤਰੀਕ ਤੋਂ ਲੈ ਕੇ ਸਵੇਰੇ 6 ਵਜੇ ਤੋਂ ਪ੍ਰਭਾਤ ਫੇਰੀਆਂ ਇੰਨੀ ਕੜਾਕੇ ਦੀ ਠੰਡ ਦੇ ਵਿੱਚ, ਧੁੰਦਾਂ ਦੇ ਵਿੱਚ ਵੀ ਬਹੁਤ ਹੀ ਉਤਸ਼ਾਹ ਦੇ ਨਾਲ ਜਨਤਾ ਦਾ ਬਹੁਤ ਸਹਿਯੋਗ ਸਾਨੂੰ ਮਿਲਿਆ ਤੇ ਪ੍ਰਭਾਤ ਫੇਰੀਆਂ ਚੱਲ ਰਹੀਆਂ ਹਨ। ਉਸੀ ਕੜੀ ਦੇ ਵਿੱਚ ਕੱਲ 22 ਤਰੀਕ ਨੂੰ ਸਵੇਰੇ ਸਾਡੀ ਰਾਮਲੀਲਾ ਸਟੇਜ ਦੇ ਉੱਪਰ ਆਪਣੇ ਰਮਾਇਣ ਜੀ ਦੇ ਸੁੰਦਰਕਾਂਡ ਦਾ ਪਾਠ ਕੀਤਾ ਜਾਏਗਾ। ਸਵੇਰੇ 8 ਵਜੇ ਤੋਂ 10 ਵਜੇ ਉਹਦਾ ਭੋਗ ਪਏਗਾ ਤੇ ਉਸ ਤੋਂ ਬਾਅਦ 10:30 ਵਜੇ ਮਹਾਨ ਜੋ ਭਜਨ ਗਾਇਕਾ ਹਨ ਅਲਕਾ ਗੋਇਲ ਜੀ, ਉਹ ਆਪਣੇ ਭਜਨਾਂ ਦੇ ਨਾਲ ਸੰਗਤਾਂ ਨੂੰ ਨਿਹਾਲ ਕਰਨਗੇ। ਉਹਨਾਂ ਦਾ ਪ੍ਰੋਗਰਾਮ 2 ਵਜੇ ਤੱਕ, 1:30 ਜਾਂ 2 ਵਜੇ ਤੱਕ ਉਹਨਾਂ ਦਾ ਪ੍ਰੋਗਰਾਮ ਚੱਲੇਗਾ ਤੇ ਉਹਦੇ ਬਾਅਦ ਠੀਕ 2:30 ਵਜੇ ਇੱਕ ਵਿਸ਼ਾਲ ਸ਼ੋਭਾ ਯਾਤਰਾ ਸਮੂਹ ਸੰਗਤਾਂ ਦੇ ਹਜੂਮ ਦੇ ਨਾਲ ਵਿਸ਼ਾਲ ਸ਼ੋਭਾ ਯਾਤਰਾ ਰਾਮਲੀਲਾ ਗਰਾਊਂਡ ਤੋਂ ਸ਼ੁਰੂ ਹੋ ਕੇ ਪੂਰੇ ਸ਼ਹਿਰ ਦਾ ਭ੍ਰਮਣ ਕਰਦੇ ਹੋਏ ਫੇਰ ਦੁਬਾਰਾ ਰਾਮਲੀਲਾ ਗਰਾਊਂਡ ਦੇ ਵਿੱਚ ਆ ਕੇ ਸਮਾਪਤ ਹੋਵੇਗੀ। ਤੇ ਪਰਸੋਂ 23 ਤਰੀਕ ਨੂੰ ਭਗਵਾਨ ਨੂੰ ਪ੍ਰਸ਼ਾਦ ਲਾ ਕੇ ਠੀਕ 1 ਵਜੇ ਮਹਾਨ ਜੋ ਇੱਕ ਬੜਾ ਭੰਡਾਰਾ ਹੈ, ਉਹਦਾ ਆਯੋਜਨ ਕੀਤਾ ਗਿਆ ਹੈ। ਸਾਰੀਆਂ ਸੰਗਤਾਂ ਵਾਸਤੇ ਭਗਵਾਨ ਦਾ ਪ੍ਰਸ਼ਾਦ ਉਹਦੇ ਵਿੱਚ ਬਣਾਇਆ ਜਾਏਗਾ ਤੇ ਸਾਰੀਆਂ ਸੰਗਤਾਂ ਆ ਕੇ ਭਗਵਾਨ ਦਾ ਪ੍ਰਸ਼ਾਦ ਗ੍ਰਹਿਣ ਕਰਨਗੀਆਂ ਜੀ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਤੇ ਇਹਦੇ ਵਿੱਚ
ਜੈ ਸ਼੍ਰੀ ਰਾਮ। ਜੈ ਜੈ ਸ਼੍ਰੀ ਰਾਮ। ਜੈ ਜੈ ਸ਼੍ਰੀ ਰਾਮ। ਜੈ ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਤੇ ਮੈਂ ਇੱਕ ਸਾਰੀ ਅਨੰਦਪੁਰ ਸਾਹਿਬ ਦੀ ਜਨਤਾ ਨੂੰ ਅਪੀਲ ਕਰਨਾ ਚਾਹੂੰਗਾ, ਵੈਸੇ ਤਾਂ ਸਾਰੇ ਅਨੰਦਪੁਰ ਦੇ ਵਿੱਚ ਰੋਸ਼ਨਾਈਆਂ ਦੇ ਨਾਲ ਅੱਜ ਹੀ ਸਾਰਾ ਅਨੰਦਪੁਰ ਸਾਹਿਬ ਨਹਾ ਚੁੱਕਿਆ ਹੈ, ਫਿਰ ਵੀ ਮੈਂ ਸਾਰੀ ਜਨਤਾ ਨੂੰ ਅਪੀਲ ਕਰਨਾ ਚਾਹੂੰਗਾ ਕਿ ਆਪਣੇ ਆਪਣੇ ਘਰਾਂ ਦੇ ਵਿੱਚ ਤੁਸੀਂ ਭਗਵਾਨ ਰਾਮ ਦੇ ਆਉਣ ਦੀ ਖੁਸ਼ੀ ਦੇ ਵਿੱਚ ਦੀਵਾਲੀ ਦੀ ਤਰ੍ਹਾਂ ਰੋਸ਼ਨਾਈਆਂ ਦੇ ਨਾਲ ਆਪਣੇ ਘਰਾਂ ਨੂੰ, ਆਪਣੀਆਂ ਦੁਕਾਨਾਂ ਨੂੰ, ਆਪਣੇ ਸੰਸਥਾਨਾਂ ਨੂੰ ਸਜਾਓ ਤੇ 22 ਤਰੀਕ ਨੂੰ ਸ਼ਾਮ ਨੂੰ ਪੰਜ ਦੀਪ ਘੇ ਦੇ ਬਾਲ ਕੇ ਜ਼ਰੂਰ ਭਗਵਾਨ ਦਾ ਸਵਾਗਤ ਕਰੋ ਜੀ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।